ਨਹੀਂ ਤੇ ਮੈਂ ਮੂਵੀ ਬਹੁਤ ਘੱਟ ਦੇਖਦੀ ਹਾਂ, ਮਜ਼ਾ ਆ ਗਿਆ ਫਿਲਮ ਦੇਖ ਕੇ।
ਅੱਛਾ, ਕਦੇ ਕਦਾਈ ਦੇਖਣ ਆਉਂਦੇ ਹੋ?
ਮੈਂ 15 ਸਾਲ ਬਾਅਦ ਆਈ ਹਾਂ।
ਲੁੱਕਸ ਤਾਂ ਇਦਾਂ ਹੀ ਆ, ਆਰਟਿਸਟ ਆ, ਲੁੱਕਸ ਤਾਂ ਅਸੀਂ ਐ ਚੇਂਜ ਕਰ ਲਈਦੀਆਂ ਆ। ਸੱਚੀਆਂ ਕਹਾਣੀਆਂ ਨੇ, ਸੱਚੀਆਂ ਕਹਾਣੀਆਂ ਤੋਂ ਇਨਸਪਾਇਰ ਹੋ ਕੇ ਜਿਹੜੇ ਫਿਲਮ ਮੇਕਰਸ ਆ, ਉਹ ਸਟੋਰੀਜ਼ ਬਣਾਉਂਦੇ ਆ। ਅੱਜ ਕੱਲ ਕੋਈ ਗਾਂਧੀ ਨਹੀਂ ਆਣਾ, ਕੁੜੀਆਂ ਨੂੰ ਖੁਦ ਹੀ ਗਾਂਧੀ ਬਣਨਾ ਪੈਣਾ।
ਤੁਸੀਂ ਕਹਿੰਦੇ ਜੇ ਦੇਵ ਸਰ ਦੀ ਮੂਵੀ ਹੈ ਤਾਂ ਚੜੇਗੀ ਤਾਂ ਸਹੀ, ਬੱਲੇ ਬੱਲੇ ਤਾਂ ਹੋਏਗੀ, ਹੈ ਨਾ?
ਹਾਂਜੀ, ਕਿੱਦਾਂ ਲੱਗੀ ਮੂਵੀ ਦੇਖ ਕੇ ਆਏ ਹੋ ਤੁਸੀਂ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਪੰਜਾਬੀ ਫਿਲਮ ਬਹੁਤ ਵਧੀਆ। ਨਹੀਂ ਤੇ ਮੈਂ ਮੂਵੀ ਬਹੁਤ ਘੱਟ ਦੇਖਦੀ ਹਾਂ, ਮਜ਼ਾ ਆ ਗਿਆ ਫਿਲਮ ਦੇਖ ਕੇ।
ਅੱਛਾ, ਕਦੇ ਕਦਾਈ ਦੇਖਣ ਆਉਂਦੇ ਹੋ?
ਮੈਂ 15 ਸਾਲ ਬਾਅਦ ਆਈ ਹਾਂ।
ਅੱਛਾ, ਮਾਰ ਧਾੜ ਵਾਲੀ ਫਿਲਮ ਵਧੀਆ ਲੱਗੀ, ਮਤਲਬ ਮਾਰ
ਸਟੋਰੀ ਬਹੁਤ ਅੱਛੀ ਹੈ ਇਹਦੀ, ਮਾਰ ਧਾੜ ਤੇ ਘੱਟ ਲੇਕਿਨ ਸਟੋਰੀ ਬਹੁਤ ਅੱਛੀ ਹੈ।
ਮਤਲਬ ਇੱਕ ਜਿਹੜੇ ਦੋਸਤੀ ਦਿਖਾਈ ਗਈ ਹੈ, ਜਿਹੜੇ ਇੱਕ ਚੰਗੇ ਬੰਦੇ ਦਾ ਜਿਹੜਾ ਹੁੰਦਾ ਇੱਕ ਜ਼ਿੰਦਗੀ 'ਚ।
ਇਨਸਾਨੀਅਤ ਹੋਣੀ ਚਾਹੀਦੀ ਹੈ, ਇਨਸਾਨੀਅਤ ਬਹੁਤ ਜ਼ਰੂਰੀ ਹੈ।
ਵੀ ਇਹ ਨਹੀਂ ਹੈਗਾ ਰਿਸ਼ਤੇਦਾਰ ਨਾਲ ਖੜਨਾ, ਜਿਹੜੇ ਬਗੈਰ ਵੀ ਖੜਦੇ ਨੇ ਲੋਕ।
ਬਿਲਕੁਲ ਬਿਲਕੁਲ।
ਕਿਵੇਂ ਲੱਗਿਆ ਫਿਲਮ ਦੇ? ਅਸੀਂ ਦੇਖਿਆ ਵੀ ਤੁਸੀਂ ਹੁਣ ਦੇ ਤੇ ਉਸ ਦੀ ਲੁੱਕ 'ਚ ਹੀ ਬੜਾ ਫਰਕ ਹੈਗਾ ਹੈ।
ਲੁੱਕਸ ਤਾਂ ਇਦਾਂ ਹੀ ਆ, ਆਰਟਿਸਟ ਆ, ਲੁੱਕਸ ਤਾਂ ਅਸੀਂ ਐ ਚੇਂਜ ਕਰ ਲਈਦੀਆਂ ਆ।
ਮੈਂ ਤਾਂ ਸਗੋਂ ਨਾਲ ਦੇ ਨੂੰ ਪੁੱਛਿਆ, ਮੈਂ ਕਿ ਇਹ ਕੌਣ ਹੈਗੇ ਨੇ? ਮੈਂ ਕਿਹਾ ਫਿਲਮ, ਇਹ ਕਹਿੰਦੇ ਫਿਲਮ ਵਾਲੀ ਨੇ। ਮੈਂ ਕਿਹਾ ਤਾਂ ਜਮਾਂ ਹੀ
Oh my God, such a big compliment for me. Thank you so much.
Actor ਵਾਕਈ ਐਕਟਰ ਹੁੰਦੇ ਨੇ, ਅਸੀਂ ਦੇਖ ਲਿਆ।
<laughs> ਬਿਲਕੁਲ ਜੀ, ਬਿਲਕੁਲ।
ਕਿਵੇਂ ਲੱਗਿਆ ਫਿਰ ਅਜਿਹੀ ਫਿਲਮ ਵਿੱਚ ਹੁਣ ਤੁਸੀਂ ਐਜ਼ ਅ ਪਲੇਅਰ ਹੈਗੇ ਸੀ, ਕਿਉਂਕਿ ਇਹ ਚੀਜ਼ਾਂ ਅਸਲੀਅਤ 'ਚ ਵੀ ਅਸੀਂ ਦੇਖੀਆਂ ਨੇ, ਕਈ ਜਗ੍ਹਾ ਤੇ ਹੋਈਆਂ ਨੇ।
ਸੱਚੀਆਂ ਕਹਾਣੀਆਂ ਨੇ, ਸੱਚੀਆਂ ਕਹਾਣੀਆਂ ਤੋਂ ਇਨਸਪਾਇਰ ਹੋ ਕੇ ਜਿਹੜੇ ਫਿਲਮ ਮੇਕਰਸ ਆ, ਉਹ ਸਟੋਰੀਜ਼ ਬਣਾਉਂਦੇ ਆ। ਨਾਲੇ ਅੱਜ ਕੱਲ੍ਹ ਦੀ ਤਾਂ ਡਿਮਾਂਡ ਹੀ ਇਹ ਹੈ ਨਾ ਕਿ ਕੁੜੀਆਂ ਨੂੰ ਆਪਣੇ ਹੱਕਾਂ ਲਈ ਲੜਨਾ ਪੈਣਾ ਹੈ। ਅੱਜ ਕੱਲ੍ਹ ਕੋਈ ਗਾਂਧੀ ਨਹੀਂ ਆਣਾ, ਕੁੜੀਆਂ ਨੂੰ ਖੁਦ ਹੀ ਗਾਂਧੀ ਬਣਨਾ ਪੈਣਾ ਹੈ, ਖੁਦ ਬਣਨਾ ਪੈਣਾ।
ਖੁਦ ਬਣਨਾ ਪਏਗਾ।
ਸੋ ਆਵਾਜ਼ ਉਠਾਓ, ਲੋਕਾਂ ਨੂੰ ਨਾ ਉਡੀਕੋ ਕਿ ਕੋਈ ਆ ਕੇ ਸਾਡੀ ਮਦਦ ਕਰੂਗਾ, ਆਪ ਹੀ ਮਦਦ ਕਰੋ।
ਅਸਲ ਜ਼ਿੰਦਗੀ 'ਚ ਕਦੇ ਚੱਕਿਆ, ਕਦੇ ਬਣਿਆ ਗਾਂਧੀ ਤੁਸੀਂ? ਕਦੇ ਤੁਹਾਡੇ ਜਜ਼ਬਾ ਜਾਗਿਆ ਕਦੇ?
ਮੇਰੇ ਪਾਪਾ ਹੀ ਸਾਡੀ ਇਨਸਪੀਰੇਸ਼ਨ ਨੇ, ਉਹ ਹੀ ਜਸਟ ਲਾਈਕ ਅ ਗਾਂਧੀ ਜੋ ਸੀਗੇ, ਤੇ ਉਹਨਾਂ ਨੇ ਸਾਨੂੰ, ਅਸੀਂ ਤਿੰਨ ਭੈਣਾਂ ਆ ਤੇ ਮੇਰੇ ਪਾਪਾ ਨੇ ਸਾਨੂੰ ਪੁੱਤਾਂ ਵਾਂਗ ਪਾਲਿਆ।
ਜੀ। ਅੱਛਾ, ਭੈਣਾਂ ਹੀ ਹੋ।
ਹਾਂ, ਅਸੀਂ ਤਿੰਨ ਭੈਣਾਂ ਹੀ ਆ, ਸਾਨੂੰ ਪੁੱਤਾਂ ਵਾਂਗ ਪਾਲਿਆ, ਸਾਨੂੰ ਗਾਂਧੀ ਬਣਨਾ ਸਿਖਾਇਆ ਉਹਨਾਂ ਨੇ ਬਚਪਨ ਤੋਂ।
ਮਤਲਬ ਉਹਨਾਂ ਨੇ ਕਦੇ ਨਹੀਂ ਕਿਹਾ ਵੀ ਮਤਲਬ ਸਾਡੀ ਕੁੜੀਆਂ ਹੈਗੀਆਂ ਨੇ, ਮੰਨਿਆ ਨਹੀਂ ਕਦੇ?
ਉਹਨਾਂ ਨੇ ਇਹ ਕਿਹਾ ਜੇ ਬਾਹਰ ਕੋਈ ਪ੍ਰੋਬਲਮ ਆ ਪੁੱਤ, ਮਤਲਬ ਸੋਲਵ ਕਰਕੇ ਆਈ ਘਰੇ, ਘਰੇ ਲਾਂਭਾ ਨਹੀਂ ਦੇਣਾ, ਬਾਹਰ ਦੀ ਬਾਹਰ ਆਪਣੇ ਮੁੱਦੇ ਸੌਰਟ ਕਰੋ, ਜਿੱਥੇ ਲੋੜ ਹੈ, ਜਿੱਥੇ ਆਪ ਨਹੀਂ ਖੜ ਸਕਦੇ ਉੱਥੇ ਆ ਕੇ ਅਸੀਂ ਖੜਾਂਗੇ, ਪਰ ਪਹਿਲਾਂ ਆਪ ਖੜੋ।
ਮਤਲਬ ਘਰੇ ਘਰੇ ਨਹੀਂ ਆ ਕੇ ਲਾਂਭਾ ਨਹੀਂ ਦੇਣਾ। ਤੁਸੀਂ ਵੱਡੇ ਹੋ
ਮੈਂ ਸੈਂਟਰ ਵਾਲੀ ਆ,
ਤਾਂ ਸੈਂਟਰ 'ਚ ਵੱਡੇ ਤਾਂ ਹੋਰ ਦਬੰਗ ਹੋਣੇ ਮੈਨੂੰ ਲੱਗਦਾ।
ਵੱਡੇ ਤਾਂ ਬਹੁਤ ਦਬੰਗ ਨੇ ਜੀ।
ਇੱਕ ਤੋਂ ਇੱਕ ਨੇ ਸਾਰੇ।
ਬਿਲਕੁਲ ਜੀ, ਬਿਲਕੁਲ ਬਿਲਕੁਲ, thank you ਜੀ।
ਮਤਲਬ ਪਰਿਵਾਰ ਨਾਲ ਦੇਖਣ ਆਏ, ਕੀ ਕੀ ਲੱਗਿਆ ਵਧੀਆ ਫਿਲਮ 'ਚ?
ਹਾਂਜੀ, ਪਰਿਵਾਰ ਨਾਲ ਦੇਖਣ ਆਏ ਆ। ਫਿਲਮ ਦਾ ਮਤਲਬ ਤੁਸੀਂ ਕਹਿੰਦੇ ਜੇ ਦੇਵ ਸਰ ਦੀ ਮੂਵੀ ਹੈ ਤਾਂ ਚੜੇਗੀ ਤਾਂ ਸਹੀ, ਬੱਲੇ ਬੱਲੇ ਤਾਂ ਹੋਏਗੀ, ਹੈ ਨਾ? ਮਤਲਬ ਡਿਫਰੈਂਟ ਕਹਿੰਦਾ ਦੇਖੋ, ਪਹਿਲਾਂ ਵੀ ਦੋ ਦੀਆਂ ਦੀ ਮੂਵੀਜ਼ ਚੜੀਆਂ ਨੇ Gandhi 3, ਹੈ ਨਾ, ਤੇ ਹੁਣ ਇਹ Gandhi 3 ਚੜ ਰਹੀ ਹੈ, ਤੇ ਮੈਂ ਤਾਂ ਕਹਿੰਦੀ ਆ ਟੌਪ ਤੇ ਜਾਏਗੀ, ਨੰਬਰ 1 ਬਲੌਕਬਸਟਰ।
ਤੁਸੀਂ ਮਤਲਬ ਦੇਵ ਦੇ ਫੈਨ ਹੈਗੇ ਹੋ?
ਫੈਨ ਵੀ ਆ ਜੀ ਅਸੀਂ, ਕੰਮ ਵੀ ਕਰਦੇ ਹਾਂ ਉਹਨਾਂ ਨਾਲ, ਖੁਦ ਆਰਟਿਸਟ ਵੀ ਆ ਮੈਂ, ਹੈ ਨਾ? ਸੋ
ਖੁਦ ਆਰਟਿਸਟ ਹੈਗੇ ਹੋ। ਤੇ ਮਤਲਬ ਆਰਟਿਸਟ ਦੇ, ਚਲੋ ਇੱਕ ਦੇਵ ਦੇ ਜਿਹੜਾ ਇੱਕ ਉਹਨਾਂ ਦਾ ਇੱਕ ਆਪਣਾ ਇੱਕ ਵੱਖਰਾ ਹੀ ਅੰਦਾਜ਼ ਹੈਗਾ ਇੰਡਸਟਰੀ 'ਚ।
ਸਹੀ ਗੱਲ ਹੈ, ਉਹਨਾਂ ਦੇ ਕੰਮ ਦਾ ਵੀ ਵੱਖਰਾ ਅੰਦਾਜ਼ ਹੈ, ਉਹਨਾਂ ਦਾ ਚੱਲਣ ਦਾ ਵੀ ਵੱਖਰਾ ਅੰਦਾਜ਼ ਹੈ, ਉਹਨਾਂ ਦੀ ਗੱਲਬਾਤ ਕਰਨ ਦਾ ਵੀ ਵੱਖਰਾ ਅੰਦਾਜ਼ ਹੈ।
ਉਹ ਇਹ ਨਹੀਂ ਹੈਗਾ ਵੀ ਕਿਸੇ ਦੀ ਕਾਪੀ ਨਹੀਂ ਕਰਦੇ, ਮਤਲਬ ਪੰਜਾਬੀ ਇੰਡਸਟਰੀ ਤੇ ਖਾਸ ਕਰ
ਮਤਲਬ ਜੋ ਨੈਚੁਰਲ ਹੁੰਦਾ ਨਾ, ਨੈਚੁਰਲ ਉਹ ਚੀਜ਼ ਹੈ ਉਹਨਾਂ ਦੇ ਵਿੱਚ, ਕੋਈ ਐਕਟਿੰਗ ਨਹੀਂ ਹੈ, ਕੁਛ ਨਹੀਂ ਹੈ, ਸਿਰਫ ਇੱਕ ਨੈਚੁਰਲ ਦੀ ਵਜ੍ਹਾ ਨਾਲ ਉਹ ਦੌੜ ਰਹੇ ਨੇ।
ਓਵਰ ਨਹੀਂ ਹੈਗੇ, ਰੀਅਲ ਲਾਈਫ ਵਿੱਚ ਵੀ ਇਦਾਂ ਨੇ।
ਓਵਰ ਐਕਟਿੰਗ ਨਹੀਂ ਹੈ ਕੋਈ।